ਇਹ ਸਾਡੇ Bharatiya Janata Party ਦੀ ਸਰਕਾਰ ਦੀ ਔਰ ਦੇਸ਼ ਦੀ ਕੇਂਦਰ ਸਰਕਾਰ ਦੇ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੀਆਂ ਚੰਗੀਆਂ ਪਾਲਿਸੀਆਂ ਸਦਕਾ ਬਿਹਾਰ ਦੇ ਲੋਕਾਂ ਨੇ ਸਾਰਾ ਕੁਝ ਪਰੇ ਸਿੱਟ ਕੇ, ਜਿਹੜੇ ਲੋਕ ਬੜੀਆਂ ਗੱਲਾਂ ਕਰਦੇ ਸੀ, ਅੱਜ ਵੱਧ ਚੜ੍ਹ ਕੇ ਵੋਟਾਂ ਪਾਈਆਂ। ਕੋਈ ਕਹਿ ਰਿਹਾ ਸੀ ਜੀ ਐਂਟੀ ਇਨਕੰਬੈਂਸੀ ਹੋ ਜੂਗੀ, ਐਂ ਹੋ ਜੂਗਾ, ਮਗਰ ਲੋਕਾਂ ਨੂੰ ਪਤਾ ਹੈ ਕਿ ਸੂਬੇ ਨੂੰ ਅਮਨ ਸ਼ਾਂਤੀ ਕੌਣ ਦੇ ਸਕਦਾ ਹੈ, ਸੂਬੇ ਦੇ ਗਰੀਬ ਲੋਕਾਂ ਦਾ ਵਿਕਾਸ ਕੌਣ ਕਰਾ ਸਕਦਾ ਹੈ। ਉਸ ਗੱਲ ਨੂੰ ਮੁੱਖ ਰੱਖ ਕੇ ਬਿਹਾਰ ਦੀ ਜਨਤਾ ਨੇ, ਸਾਡੀਆਂ ਮਾਤਾਵਾਂ ਭੈਣਾਂ ਨੇ, ਵੀਰਾਂ ਬਜ਼ੁਰਗਾਂ ਨੇ, ਨੌਜਵਾਨਾਂ ਨੇ ਵੱਧ ਚੜ੍ਹ ਕੇ ਵੱਡੀ ਗਿਣਤੀ 'ਚ ਵੋਟ ਪਾ ਕੇ ਸਾਡੇ 200 ਤੋਂ ਵੱਧ ਉਮੀਦਵਾਰ ਸਾਡੇ ਜਿਹੜੇ ਹੈ, ਜੋ ਐਨਡੀਏ ਸਰਕਾਰ ਦੇ ਬਹੁ ਉਮੀਦਵਾਰ ਸੀ, ਉਹ ਸਾਰੇ ਵੱਡੀ ਗਿਣਤੀ ਨਾਲ ਜਿੱਤ ਕੇ ਆਏ ਆ। ਦੂਜੀਆਂ ਪਾਰਟੀਆਂ ਦੇ ਪਤਾ ਨਹੀਂ ਕਿੰਨੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਸੋ ਇਸ ਕਰਕੇ ਬੰਗਾਲ, ਬਿਹਾਰ, ਅਗਲਾ ਬੰਗਾਲ ਆ ਰਿਹਾ ਹੈ। ਬੰਗਾਲ ਦੇ ਵਿੱਚ ਵੀ ਇਹੀ ਨਤੀਜਾ ਤੁਹਾਡੇ ਸਾਹਮਣੇ ਆਉਣਾ ਹੈ। ਬੰਗਾਲ ਤੋਂ ਬਾਅਦ ਪੰਜਾਬ ਦੀ ਵਾਰੀ ਹੈ, ਪੰਜਾਬ 'ਚ ਵੀ ਇਹੀ ਦੇਖਣ ਨੂੰ ਮਿਲੂਗਾ।
ਤੇ ਦੂਜੀਆਂ ਪਾਰਟੀ ਵੋਟ ਚੋਰੀ ਦੀ ਇਹੋ ਜਿਹੀ ਤੋਹਮਤਾਂ ਲਾ ਰਹੇ ਸੀਗੇ ਤੁਹਾਡੇ ਤੇ, ਫਿਰ ਵੀ ਐਡੀ ਜਿੱਤ।
ਉਹ ਲੋਕਾਂ ਨੂੰ ਸਭ ਪਤਾ ਵੀ ਇਹ ਡਿਫਾਂਗ ਕਰ ਰਹੇ ਹੈ ਔਰ ਸਭ ਨੂੰ ਪਤਾ, ਨਾਲੇ ਹਰ ਬੰਦੇ ਨੂੰ ਪਤਾ, ਲੋਕ ਸਿਆਣੇ ਆ, ਇੰਨੇ ਨਿਆਣੇ ਹੀ ਨੇ, ਇਹਨਾਂ ਗੱਲਾਂ 'ਚ ਨਹੀਂ ਆਉਣ ਵਾਲੇ। ਜੇ ਇਹ ਆਪਣੇ ਰਾਹੁਲ ਗਾਂਧੀ ਸੋਚਦੇ ਵੀ ਸਾਨੂੰ ਕੁਰਸੀਆਂ ਮਿਲ ਜਾਣਗੀਆਂ, ਇਹ ਭੁੱਲ ਜਾਣ, ਇਹਦਾ ਕਾਂਗਰਸ ਦਾ ਵਰਕਰ ਲੱਭਣਾ ਔਖਾ ਹੋ ਜਾਣਾ ਇਹਨਾਂ ਨੂੰ। ਇਹ ਪੰਜਾਬ 'ਚ ਇਹ ਹਾਲ ਹੋਣਾ ਤੁਹਾਡੇ ਸਾਹਮਣੇ ਹੀ ਹੈ।
ਕੀ ਕਹਿਣਾ ਚਾਹੁੰਦੇ ਹੋ ਸਰ ਆਪਣੇ ਵਰਕਰਾਂ ਨੂੰ?
ਮੈਂ ਵਰਕਰਾਂ ਨੂੰ ਕਹਿਣਾ ਹਾਂ, ਤਕੜੇ ਰਹੋ ਵਰਕਰੋ, ਦੇਸ਼ ਸਾਡਾ, ਦੇਸ਼ ਦੀ ਰਾਖੀ ਕਰਨੀ ਆਪਾਂ ਨੇ। ਦੇਸ਼ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਮੈਂ ਕਹਾਂਗਾ, ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ, ਸਰਹੰਦ ਦੇ ਲੋਕਾਂ ਨੂੰ ਮੈਂ ਕਹਾਂਗਾ ਕਿ ਦੇਸ਼ ਸਾਡਾ, ਇਹਦੇ ਨਾਲ ਹੀ ਦੇਸ਼ ਦੀ ਚੜ੍ਹਦੀ ਕਲਾ ਨਾਲ ਹੀ ਸਾਡੀ ਚੜ੍ਹਦੀ ਕਲਾ ਹੈ। ਸੋ ਇਸ ਕਰਕੇ ਨਰਿੰਦਰ ਮੋਦੀ ਜੀ ਦੀਆਂ ਜੋ ਪਾਲਿਸੀਆਂ ਨੇ, ਉਹ ਭਾਰਤ ਦੇਸ਼ ਨੂੰ ਵਿਸ਼ਵ ਦਾ ਦਰਜਾ ਦੇਣਾ ਚਾਹੁੰਦੇ ਆ ਕਿ ਇਹਨਾਂ ਨੂੰ ਵਿਸ਼ਵ ਦੀ ਤਾਕਤ ਤੇ ਇੱਕ ਨੰਬਰ ਤੇ ਲਿਆਂਦਾ ਜਾਵੇ ਭਾਰਤ ਦੇਸ਼ ਨੂੰ।
2027 ਦੀ ਇਲੈਕਸ਼ਨਾਂ ਵੀ ਆ ਰਹੀਆਂ ਨੇ, ਉਹਦੀਆਂ ਤਿਆਰੀਆਂ ਨੇ ਜੀ?
ਆ ਪੂਰੀਆਂ ਤਿਆਰੀਆਂ ਉਹਦੀਆਂ, ਲੋਕ ਤਿਆਰ ਹੈ ਸਾਰੇ ਵੋਟਾਂ ਪਾਉਣ ਲਈ, ਲੋਕਾਂ ਦਾ ਮਨ ਬਣਿਆ ਹੋਇਆ। ਪਿੰਡਾਂ 'ਚ ਜਾਂਦੇ ਹਾਂ ਹੁਣ ਅਸੀਂ, ਕੱਲ੍ਹ ਵੀ ਤੁਸੀਂ ਦੇਖਿਆ ਖੇੜਾ ਬਲਾਕ ਸਾਡਾ ਕਿੱਡਾ ਪ੍ਰੋਗਰਾਮ ਉੱਥੇ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਵਰ੍ਹੇਗੰਢ ਉੱਥੇ ਮਨਾਈ ਹੈ। ਪਿੰਡ ਵਾਸੀਆਂ ਨੇ ਬੜਾ ਸਾਡਾ ਸਨਮਾਨ ਕਰਿਆ, ਤੁਸੀਂ ਦੇਖਿਆ ਅਖਬਾਰਾਂ 'ਚ ਵੀ, ਪ੍ਰੈਸ 'ਚ ਆਇਆ ਸਾਰਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਚਾਰੇ ਪਾਸੇ ਇੱਕ ਮਾਹੌਲ ਹੈ Bharatiya Janata Party ਦਾ, ਲੋਕ Bharatiya Janata Party ਨਾਲ ਜੁੜਨ ਲਈ ਤਿਆਰ ਹੈ। ਬਾਕੀ ਇਹ ਹੈ ਵੀ ਸਾਨੂੰ ਪ੍ਰੈਸ ਮੀਡੀਆ ਸਾਰਾ ਸਮਝਦਾ ਹੈ ਵੀ ਕਿਹੜਾ ਲੀਡਰ ਇਲਾਕੇ ਦੇ ਲੋਕਾਂ ਲਈ ਲੜ ਰਿਹਾ ਹੈ ਔਰ ਅਸੀਂ ਆਪਣਾ ਇੱਕ ਇੱਕ ਸਵਾਸ, ਇੱਕ ਇੱਕ ਕਦਮ ਪੰਜਾਬ ਵਾਸਤੇ, ਦੇਸ਼ ਵਾਸਤੇ ਲਾਵਾਂਗੇ, ਪੂਰੀ ਹਰ ਕੁਰਬਾਨੀ ਕਰਨ ਲਈ ਤਿਆਰ ਰਹਾਂਗੇ, ਮਗਰ ਭਾਰਤ ਦੇਸ਼ ਦਾ ਨਾਂ ਉੱਚਾ ਕਰਨ ਲਈ ਕੋਈ ਜਿਹੜੀ ਗੱਲ ਹੈ ਉਹਦੇ 'ਚ ਨਹੀਂ ਆਵਾਂਗੇ।
Bharatiya Janata Party.
ਇਹ ਸਾਡੇ Bharatiya Janata Party ਦੀ ਸਰਕਾਰ ਦੀ ਔਰ ਦੇਸ਼ ਦੀ ਕੇਂਦਰ ਸਰਕਾਰ ਦੇ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੀਆਂ ਚੰਗੀਆਂ ਪਾਲਿਸੀਆਂ ਸਦਕਾ ਬਿਹਾਰ ਦੇ ਲੋਕਾਂ ਨੇ ਸਾਰਾ ਕੁਝ ਪਰੇ ਸਿੱਟ ਕੇ, ਜਿਹੜੇ ਲੋਕ ਬੜੀਆਂ ਗੱਲਾਂ ਕਰਦੇ ਸੀ, ਅੱਜ ਵੱਧ ਚੜ੍ਹ ਕੇ ਵੋਟਾਂ ਪਾਈਆਂ। ਕੋਈ ਕਹਿ ਰਿਹਾ ਸੀ ਜੀ ਐਂਟੀ ਇਨਕੰਬੈਂਸੀ ਹੋ ਜੂਗੀ, ਐਂ ਹੋ ਜੂਗਾ, ਮਗਰ ਲੋਕਾਂ ਨੂੰ ਪਤਾ ਹੈ ਕਿ ਸੂਬੇ ਨੂੰ ਅਮਨ ਸ਼ਾਂਤੀ ਕੌਣ ਦੇ ਸਕਦਾ ਹੈ, ਸੂਬੇ ਦੇ ਗਰੀਬ ਲੋਕਾਂ ਦਾ ਵਿਕਾਸ ਕੌਣ ਕਰਾ ਸਕਦਾ ਹੈ। ਉਸ ਗੱਲ ਨੂੰ ਮੁੱਖ ਰੱਖ ਕੇ ਬਿਹਾਰ ਦੀ ਜਨਤਾ ਨੇ, ਸਾਡੀਆਂ ਮਾਤਾਵਾਂ ਭੈਣਾਂ ਨੇ, ਵੀਰਾਂ ਬਜ਼ੁਰਗਾਂ ਨੇ, ਨੌਜਵਾਨਾਂ ਨੇ ਵੱਧ ਚੜ੍ਹ ਕੇ ਵੱਡੀ ਗਿਣਤੀ 'ਚ ਵੋਟ ਪਾ ਕੇ ਸਾਡੇ 200 ਤੋਂ ਵੱਧ ਉਮੀਦਵਾਰ ਸਾਡੇ ਜਿਹੜੇ ਹੈ, ਜੋ ਐਨਡੀਏ ਸਰਕਾਰ ਦੇ ਬਹੁ ਉਮੀਦਵਾਰ ਸੀ, ਉਹ ਸਾਰੇ ਵੱਡੀ ਗਿਣਤੀ ਨਾਲ ਜਿੱਤ ਕੇ ਆਏ ਆ। ਦੂਜੀਆਂ ਪਾਰਟੀਆਂ ਦੇ ਪਤਾ ਨਹੀਂ ਕਿੰਨੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਸੋ ਇਸ ਕਰਕੇ ਬੰਗਾਲ, ਬਿਹਾਰ, ਅਗਲਾ ਬੰਗਾਲ ਆ ਰਿਹਾ ਹੈ। ਬੰਗਾਲ ਦੇ ਵਿੱਚ ਵੀ ਇਹੀ ਨਤੀਜਾ ਤੁਹਾਡੇ ਸਾਹਮਣੇ ਆਉਣਾ ਹੈ। ਬੰਗਾਲ ਤੋਂ ਬਾਅਦ ਪੰਜਾਬ ਦੀ ਵਾਰੀ ਹੈ, ਪੰਜਾਬ 'ਚ ਵੀ ਇਹੀ ਦੇਖਣ ਨੂੰ ਮਿਲੂਗਾ।
ਤੇ ਦੂਜੀਆਂ ਪਾਰਟੀ ਵੋਟ ਚੋਰੀ ਦੀ ਇਹੋ ਜਿਹੀ ਤੁਹਮਤਾਂ ਲਾ ਰਹੇ ਸੀਗੇ ਤੁਹਾਡੇ ਤੇ, ਫਿਰ ਵੀ ਐਡੀ ਜਿੱਤ।
ਉਹ ਲੋਕਾਂ ਨੂੰ ਸਭ ਪਤਾ ਵੀ ਇਹ ਡਿਫਾਂਗ ਕਰ ਰਹੇ ਹੈ ਔਰ ਸਭ ਨੂੰ ਪਤਾ, ਨਾਲੇ ਹਰ ਬੰਦੇ ਨੂੰ ਪਤਾ, ਲੋਕ ਸਿਆਣੇ ਆ, ਇੰਨੇ ਨਿਆਣੇ ਹੀ ਨੇ, ਗੱਲਾਂ 'ਚ ਨਹੀਂ ਆਉਣ ਵਾਲੇ। ਜੇ ਇਹ ਆਪਣੇ ਰਾਹੁਲ ਗਾਂਧੀ ਸੋਚਦੇ ਵੀ ਸਾਨੂੰ ਕੁਰਸੀਆਂ ਮਿਲ ਜਾਣਗੀਆਂ, ਇਹ ਭੁੱਲ ਜਾਣ, ਇਹਦਾ ਕਾਂਗਰਸ ਦਾ ਵਰਕਰ ਲੱਭਣਾ ਔਖਾ ਹੋ ਜਾਣਾ ਇਹਨਾਂ ਨੂੰ। ਇਹ ਪੰਜਾਬ 'ਚ ਇਹ ਹਾਲ ਹੋਣਾ ਤੁਹਾਡੇ ਸਾਹਮਣੇ ਹੀ ਹੈ। ਸੋ
ਕੀ ਕਹਿਣਾ ਚਾਹੁੰਦੇ ਹੋ ਸਰ ਆਪਣੇ ਵਰਕਰਾਂ ਨੂੰ?
ਮੈਂ ਵਰਕਰਾਂ ਨੂੰ ਕਹਿਣਾ ਹਾਂ, ਤਕੜੇ ਰਹੋ ਵਰਕਰੋ, ਦੇਸ਼ ਸਾਡਾ, ਦੇਸ਼ ਦੀ ਰਾਖੀ ਕਰਨੀ ਆਪਾਂ ਨੇ। ਦੇਸ਼ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਮੈਂ ਕਹਾਂਗਾ, ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ, ਸਰਹੰਦ ਦੇ ਲੋਕਾਂ ਨੂੰ ਮੈਂ ਕਹਾਂਗਾ ਕਿ ਦੇਸ਼ ਸਾਡਾ, ਇਹਦੇ ਨਾਲ ਹੀ ਦੇਸ਼ ਦੀ ਚੜ੍ਹਦੀ ਕਲਾ ਨਾਲ ਹੀ ਸਾਡੀ ਚੜ੍ਹਦੀ ਕਲਾ ਹੈ। ਸੋ ਇਸ ਕਰਕੇ ਨਰਿੰਦਰ ਮੋਦੀ ਜੀ ਦੀਆਂ ਜੋ ਪਾਲਿਸੀਆਂ ਨੇ, ਉਹ ਭਾਰਤ ਦੇਸ਼ ਨੂੰ ਵਿਸ਼ਵ ਦਾ ਦਰਜਾ ਦੇਣਾ ਚਾਹੁੰਦੇ ਆ ਕਿ ਇਹਨਾਂ ਨੂੰ ਵਿਸ਼ਵ ਦੀ ਤਾਕਤ ਤੇ ਇੱਕ ਨੰਬਰ ਤੇ ਲਿਆਂਦਾ ਜਾਵੇ ਭਾਰਤ ਦੇਸ਼ ਨੂੰ।
ਸਾਡਾ 2027 ਦੀ ਇਲੈਕਸ਼ਨਾਂ ਵੀ ਆ ਰਹੀਆਂ ਨੇ, ਉਹਦੀਆਂ ਤਿਆਰੀਆਂ ਨੇ ਜੀ?
ਆ ਪੂਰੀਆਂ ਤਿਆਰੀਆਂ ਉਹਦੀਆਂ, ਲੋਕ ਤਿਆਰ ਹੈ ਸਾਰੇ ਵੋਟਾਂ ਪਾਉਣ ਲਈ, ਲੋਕਾਂ ਦਾ ਮਨ ਬਣਿਆ ਹੋਇਆ। ਪਿੰਡਾਂ 'ਚ ਜਾਂਦੇ ਹਾਂ ਹੁਣ ਅਸੀਂ, ਕੱਲ੍ਹ ਵੀ ਤੁਸੀਂ ਦੇਖਿਆ ਖੇੜਾ ਬਲਾਕ ਸਾਡਾ ਕਿੱਡਾ ਪ੍ਰੋਗਰਾਮ ਉੱਥੇ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਵਰ੍ਹੇਗੰਢ ਉੱਥੇ ਮਨਾਈ ਹੈ। ਪਿੰਡ ਵਾਸੀਆਂ ਨੇ ਬੜਾ ਸਾਡਾ ਸਨਮਾਨ ਕਰਿਆ, ਤੁਸੀਂ ਦੇਖਿਆ ਅਖਬਾਰਾਂ 'ਚ ਵੀ, ਪ੍ਰੈਸ 'ਚ ਆਇਆ ਸਾਰਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਚਾਰੇ ਪਾਸੇ ਇੱਕ ਮਾਹੌਲ ਹੈ Bharatiya Janata Party ਦਾ, ਲੋਕ Bharatiya Janata Party ਨਾਲ ਜੁੜਨ ਲਈ ਤਿਆਰ ਹੈ। ਬਾਕੀ ਇਹ ਹੈ ਵੀ ਸਾਨੂੰ ਪ੍ਰੈਸ ਮੀਡੀਆ ਸਾਰਾ ਸਮਝਦਾ ਹੈ ਵੀ ਕਿਹੜਾ ਲੀਡਰ ਇਲਾਕੇ ਦੇ ਲੋਕਾਂ ਲਈ ਲੜ ਰਿਹਾ ਹੈ ਔਰ ਅਸੀਂ ਆਪਣਾ ਇੱਕ ਇੱਕ ਸਵਾਸ, ਇੱਕ ਇੱਕ ਕਦਮ ਪੰਜਾਬ ਵਾਸਤੇ, ਦੇਸ਼ ਵਾਸਤੇ ਲਾਵਾਂਗੇ, ਪੂਰੀ ਹਰ ਕੁਰਬਾਨੀ ਕਰਨ ਲਈ ਤਿਆਰ ਰਹਾਂਗੇ, ਮਗਰ ਭਾਰਤ ਦੇਸ਼ ਦਾ ਨਾਂ ਉੱਚਾ ਕਰਨ ਲਈ ਕੋਈ ਜਿਹੜੀ ਗੱਲ ਹੈ ਉਹਦੇ 'ਚ ਨਹੀਂ ਆਵਾਂਗੇ ਪੂਰੀ।
Bharatiya Janata Party.
ਇਹ ਸਾਡੇ Bharatiya Janata Party ਦੀ ਸਰਕਾਰ ਦੀ ਔਰ ਦੇਸ਼ ਦੀ ਕੇਂਦਰ ਸਰਕਾਰ ਦੇ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੀਆਂ ਚੰਗੀਆਂ ਪਾਲਿਸੀਆਂ ਸਦਕਾ ਬਿਹਾਰ ਦੇ ਲੋਕਾਂ ਨੇ ਸਾਰਾ ਕੁਝ ਪਰੇ ਸਿੱਟ ਕੇ, ਜਿਹੜੇ ਲੋਕ ਬੜੀਆਂ ਗੱਲਾਂ ਕਰਦੇ ਸੀ, ਅੱਜ ਵੱਧ ਚੜ੍ਹ ਕੇ ਵੋਟਾਂ ਪਾਈਆਂ। ਕੋਈ ਕਹਿ ਰਿਹਾ ਸੀ ਜੀ ਐਂਟੀ ਇਨਕੰਬੈਂਸੀ ਹੋ ਜੂਗੀ, ਐਂ ਹੋ ਜੂਗਾ, ਮਗਰ ਲੋਕਾਂ ਨੂੰ ਪਤਾ ਹੈ ਕਿ ਸੂਬੇ ਨੂੰ ਅਮਨ ਸ਼ਾਂਤੀ ਕੌਣ ਦੇ ਸਕਦਾ ਹੈ, ਸੂਬੇ ਦੇ ਗਰੀਬ ਲੋਕਾਂ ਦਾ ਵਿਕਾਸ ਕੌਣ ਕਰਾ ਸਕਦਾ ਹੈ। ਉਸ ਗੱਲ ਨੂੰ ਮੁੱਖ ਰੱਖ ਕੇ ਬਿਹਾਰ ਦੀ ਜਨਤਾ ਨੇ, ਸਾਡੀਆਂ ਮਾਤਾਵਾਂ ਭੈਣਾਂ ਨੇ, ਵੀਰਾਂ ਬਜ਼ੁਰਗਾਂ ਨੇ, ਨੌਜਵਾਨਾਂ ਨੇ ਵੱਧ ਚੜ੍ਹ ਕੇ ਵੱਡੀ ਗਿਣਤੀ 'ਚ ਵੋਟ ਪਾ ਕੇ ਸਾਡੇ 200 ਤੋਂ ਵੱਧ ਉਮੀਦਵਾਰ ਸਾਡੇ ਜਿਹੜੇ ਹੈ, ਜੋ ਐਨਡੀਏ ਸਰਕਾਰ ਦੇ ਬਹੁ ਉਮੀਦਵਾਰ ਸੀ, ਉਹ ਸਾਰੇ ਵੱਡੀ ਗਿਣਤੀ ਨਾਲ ਜਿੱਤ ਕੇ ਆਏ ਆ। ਦੂਜੀਆਂ ਪਾਰਟੀਆਂ ਦੇ ਪਤਾ ਨਹੀਂ ਕਿੰਨੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਸੋ ਇਸ ਕਰਕੇ ਬੰਗਾਲ, ਬਿਹਾਰ, ਅਗਲਾ ਬੰਗਾਲ ਆ ਰਿਹਾ ਹੈ। ਬੰਗਾਲ ਦੇ ਵਿੱਚ ਵੀ ਇਹੀ ਨਤੀਜਾ ਤੁਹਾਡੇ ਸਾਹਮਣੇ ਆਉਣਾ ਹੈ। ਬੰਗਾਲ ਤੋਂ ਬਾਅਦ ਪੰਜਾਬ ਦੀ ਵਾਰੀ ਹੈ, punjab 'ਚ ਵੀ ਇਹੀ ਦੇਖਣ ਨੂੰ ਮਿਲੂਗਾ।
ਤੇ ਦੂਜੀਆਂ ਪਾਰਟੀ ਵੋਟ ਚੋਰੀ ਦੀ ਇਹੋ ਜਿਹੀ ਤੋਹਮਤਾਂ ਲਾ ਰਹੇ ਸੀਗੇ ਤੁਹਾਡੇ ਤੇ, ਫਿਰ ਵੀ ਐਡੀ ਜਿੱਤ।
ਉਹ ਲੋਕਾਂ ਨੂੰ ਸਭ ਪਤਾ ਵੀ ਇਹ ਡਿਫਾਂਗ ਕਰ ਰਹੇ ਹੈ ਔਰ ਸਭ ਨੂੰ ਪਤਾ, ਨਾਲੇ ਹਰ ਬੰਦੇ ਨੂੰ ਪਤਾ, ਲੋਕ ਸਿਆਣੇ ਆ, ਇੰਨੇ ਨਿਆਣੇ ਹੀ ਨੇ, ਗੱਲਾਂ 'ਚ ਨਹੀਂ ਆਉਣ ਵਾਲੇ। ਜੇ ਇਹ ਆਪਣੇ ਰਾਹੁਲ ਗਾਂਧੀ ਸੋਚਦੇ ਵੀ ਸਾਨੂੰ ਕੁਰਸੀਆਂ ਮਿਲ ਜਾਣਗੀਆਂ, ਇਹ ਭੁੱਲ ਜਾਣ। ਇਹਦਾ ਕਾਂਗਰਸ ਦਾ ਵਰਕਰ ਲੱਭਣਾ ਔਖਾ ਹੋ ਜਾਣਾ ਇਹਨਾਂ ਨੂੰ। ਇਹ punjab 'ਚ ਇਹ ਹਾਲ ਹੋਣਾ ਤੁਹਾਡੇ ਸਾਹਮਣੇ ਹੀ ਹੈ।
ਕੀ ਕਹਿਣਾ ਚਾਹੁੰਦੇ ਹੋ ਸਰ ਆਪਣੇ ਵਰਕਰਾਂ ਨੂੰ?
ਮੈਂ ਵਰਕਰਾਂ ਨੂੰ ਕਹਿਣਾ ਹਾਂ, ਤਕੜੇ ਰਹੋ ਵਰਕਰੋ, ਦੇਸ਼ ਸਾਡਾ, ਦੇਸ਼ ਦੀ ਰਾਖੀ ਕਰਨੀ ਆਪਾਂ ਨੇ। ਦੇਸ਼ ਦੇ ਲੋਕਾਂ ਨੂੰ, punjab ਦੇ ਲੋਕਾਂ ਨੂੰ ਮੈਂ ਕਹਾਂਗਾ, ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ, ਸਰਹੰਦ ਦੇ ਲੋਕਾਂ ਨੂੰ ਮੈਂ ਕਹਾਂਗਾ ਕਿ ਦੇਸ਼ ਸਾਡਾ, ਇਹਦੇ ਨਾਲ ਹੀ ਦੇਸ਼ ਦੀ ਚੜ੍ਹਦੀ ਕਲਾ ਨਾਲ ਹੀ ਸਾਡੀ ਚੜ੍ਹਦੀ ਕਲਾ ਹੈ। ਸੋ ਇਸ ਕਰਕੇ ਨਰਿੰਦਰ ਮੋਦੀ ਜੀ ਦੀਆਂ ਜੋ ਪਾਲਿਸੀਆਂ ਨੇ, ਉਹ ਭਾਰਤ ਦੇਸ਼ ਨੂੰ ਵਿਸ਼ਵ ਦਾ ਦਰਜਾ ਦੇਣਾ ਚਾਹੁੰਦੇ ਆ ਕਿ ਇਹਨਾਂ ਨੂੰ ਵਿਸ਼ਵ ਦੀ ਤਾਕਤ ਤੇ ਇੱਕ ਨੰਬਰ ਤੇ ਲਿਆਂਦਾ ਜਾਵੇ ਭਾਰਤ ਦੇਸ਼ ਨੂੰ।
ਡਾਕਟਰ ਸਾਹਿਬ, 2027 ਦੀ ਇਲੈਕਸ਼ਨਾਂ ਵੀ ਆ ਰਹੀਆਂ ਨੇ, ਉਹਦੀਆਂ ਤਿਆਰੀਆਂ ਨੇ ਜੀ?
ਆ ਪੂਰੀਆਂ ਤਿਆਰੀਆਂ ਉਹਦੀਆਂ, ਲੋਕ ਤਿਆਰ ਹੈ ਸਾਰੇ ਵੋਟਾਂ ਪਾਉਣ ਲਈ, ਲੋਕਾਂ ਦਾ ਮਨ ਬਣਿਆ ਹੋਇਆ। ਪਿੰਡਾਂ 'ਚ ਜਾਂਦੇ ਹਾਂ ਹੁਣ ਅਸੀਂ, ਕੱਲ੍ਹ ਵੀ ਤੁਸੀਂ ਦੇਖਿਆ ਖੇੜਾ ਬਲਾਕ ਸਾਡਾ ਕਿੱਡਾ ਪ੍ਰੋਗਰਾਮ ਉੱਥੇ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਵਰ੍ਹੇਗੰਢ ਉੱਥੇ ਮਨਾਈ ਹੈ। ਪਿੰਡ ਵਾਸੀਆਂ ਨੇ ਬੜਾ ਸਾਡਾ ਸਨਮਾਨ ਕਰਿਆ, ਤੁਸੀਂ ਦੇਖਿਆ ਅਖਬਾਰਾਂ 'ਚ ਵੀ, ਪ੍ਰੈਸ 'ਚ ਆਇਆ ਸਾਰਾ। ਸੋ ਮੇਰੇ ਕਹਿਣ ਦਾ ਭਾਵ ਇਹ ਹੈ, ਚਾਰੇ ਪਾਸੇ ਇੱਕ ਮਾਹੌਲ ਹੈ Bharatiya Janata Party ਦਾ, ਲੋਕ Bharatiya Janata Party ਨਾਲ ਜੁੜਨ ਲਈ ਤਿਆਰ ਹੈ। ਬਾਕੀ ਇਹ ਹੈ ਵੀ ਸਾਨੂੰ ਪ੍ਰੈਸ ਮੀਡੀਆ ਸਾਰਾ ਸਮਝਦਾ ਹੈ ਵੀ ਕਿਹੜਾ ਲੀਡਰ ਇਲਾਕੇ ਦੇ ਲੋਕਾਂ ਲਈ ਲੜ ਰਿਹਾ ਹੈ ਔਰ ਅਸੀਂ ਆਪਣਾ ਇੱਕ ਇੱਕ ਸਵਾਸ, ਇੱਕ ਇੱਕ ਕਦਮ punjab ਵਾਸਤੇ, ਦੇਸ਼ ਵਾਸਤੇ ਲਾਵਾਂਗੇ, ਪੂਰੀ ਹਰ ਕੁਰਬਾਨੀ ਕਰਨ ਲਈ ਤਿਆਰ ਰਹਾਂਗੇ, ਮਗਰ ਭਾਰਤ ਦੇਸ਼ ਦਾ ਨਾਂ ਉੱਚਾ ਕਰਨ ਲਈ ਕੋਈ ਜਿਹੜੀ ਗੱਲ ਹੈ ਉਹਦੇ 'ਚ ਨਹੀਂ ਆਵਾਂਗੇ ਪੂਰੀ।
Bharatiya Janata Party.